ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਚਾਰ ਸੌ ਅਠਾਸੀ ਤੋਂ ਲੈ ਕੇ ਚਾਰ ਸੌ ਉਣਾਨਵੇਂ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਸ਼ੇਖ ਫਰੀਦ ਜੀਓ ਕੀ ਬਾਣੀ, ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਅਰਜਨ ਪਾਤਸ਼ਾਹ ਜੀ ਕਿੰਨੇ ਪ੍ਰੇਮ ਨਾਲ ਲਿਖਦੇ ਨੇ, ਜਦੋਂ ਵੀ ਭਗਤ ਸਾਹਿਬਾਨ ਜੀ ਦੀ ਬਾਣੀ ਹੈ ਤਾਂ ਵੀ ਜੀਓ ਕਿੰਨਾ ਪ੍ਰੇਮ ਨਾਲ ਲਿਖਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਕਿੰਨਾ ਪ੍ਰੇਮ ਸੀ ਹਿਰਦੇ 'ਚ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੂਏ ਪਾਰ ਥੀਏ। ਰਹਾਉ। ਹਾਂਜੀ ਸੰਗਤ ਜੀ, ਬਾਬਾ ਫਰੀਦ ਜੀ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਲ ਦਿਲੋਂ ਮੁਹੱਬਤ ਆ, ਉਹੀ ਸੱਚੇ ਨੇ। ਜਿਹੜੇ ਕਹਿੰਦੇ ਮਨ ਤੋਂ ਤਾਂ ਪਰਮੇਸ਼ਰ ਨਾਲ ਪ੍ਰੇਮ ਨਹੀਂ, ਪਰ ਮੁਖ ਤੋਂ ਦਿਖਾਵਾ ਕਰਦੇ ਨੇ, ਉਹ ਕੱਚੇ ਨੇ ਕਹਿੰਦੇ। ਜਿਹੜੇ ਕਹਿੰਦੇ ਹਮੇਸ਼ਾ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਅਸਲ ਮਨੁੱਖ ਨੇ ਕਹਿੰਦੇ। ਜਿਨ੍ਹਾਂ ਨੂੰ ਪਰਮੇਸ਼ਰ ਭੁੱਲਿਆ ਹੋਇਆ ਪਰਮੇਸ਼ਰ ਦਾ ਨਾਮ, ਉਹ ਤੇ ਕਹਿੰਦੇ ਧਰਤੀ ਤੇ ਭਾਰ ਨੇ। ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਫਿਰ ਜਿਨ੍ਹਾਂ ਨੂੰ ਕਹਿੰਦੇ ਪਰਮੇਸ਼ਰ ਨੇ ਆਪ ਆਪਣੇ ਪ੍ਰੇਮ ਦੇ ਵਿੱਚ ਦੇ ਰੰਗ ਵਿੱਚ ਰੰਗਿਆ, ਉਹੀ ਰੰਗੇ ਹੋਏ ਨੇ, ਉਹੀ ਪਰਮੇਸ਼ਰ ਦੀ ਫਕੀਰੀ ਕਮਾ ਰਹੇ ਨੇ। ਕਹਿੰਦੇ ਉਹਨਾਂ ਨੂੰ ਜਨਮ ਦੇਣ ਵਾਲੀ ਮਾਂ ਧੰਨ ਆ ਕਹਿੰਦੇ, ਉਹਨਾਂ ਦਾ ਜੱਗ ਤੇ ਆਉਣਾ ਸਫਲ ਹੋਇਆ ਜੋ ਉਹਦੇ ਨਾਮ ਰੰਗ 'ਚ ਰੰਗੇ ਹੋਏ ਨੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨਾ ਪਛਾਤਾ ਸੱਚ ਚੁੰਮਾ ਪੈਰ ਮੂੰਹ। ਕਹਿੰਦੇ ਹੇ ਪਰਮੇਸ਼ਰ ਜੀ, ਹੇ ਪਾਲਣਹਾਰ, ਤੂੰ ਬੇਅੰਤ ਹੈ ਕਹਿੰਦੇ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਤੇਰੇ ਤੱਕ ਸਾਡੀ ਪਹੁੰਚ ਨਹੀਂ ਹੈਗੀ। ਕਹਿੰਦੇ ਪਰ ਜਿਨ੍ਹਾਂ ਨੇ ਤੈਨੂੰ ਪਛਾਣ ਲਿਆ ਸੱਚੇ ਪਿਤਾ, ਉਹਨਾਂ ਦੇ ਕਹਿੰਦੇ ਮੈਂ ਪੈਰ ਚੁੰਮਦਾ ਕਹਿੰਦੇ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ।
ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਸ਼ਰਨ ਵਿੱਚ ਆਏ ਆ, ਆਪਣੀ ਭਗਤੀ ਦੇ ਦੇ। ਕਹਿੰਦੇ ਕਹਿੰਦੇ ਫਰੀਦ ਨੂੰ ਆਪਣੇ ਭਗਤੀ ਕਰਨ ਦੀ ਖੈਰ ਪਾ ਦੇ। ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਬਖਸ਼ ਲਾ। ਕਹਿੰਦੇ ਆਸਾ ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ, ਇਹ ਤਨ ਹੋਸੀ ਖਾਕ ਨਿਮਾਣੀ ਗੌਰ ਕਰੇ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜੜੀਆਂ, ਮਨੋ ਮਚਿੰਦੜੀਆਂ ਰਹਾਓ। ਫਿਰ ਸ਼ੇਖ ਫਰੀਦ ਜੀ ਕਹਿੰਦੇ ਨੇ, ਹੇ ਜੀਵ, ਉਸ ਪਰਮੇਸ਼ਰ ਦੀ ਭਗਤੀ ਕਰ, ਉਹਨੂੰ ਪ੍ਰੇਮ ਕਰ। ਕਹਿੰਦੇ ਇਹ ਤੇਰਾ ਜਿਹੜਾ ਸਰੀਰ ਆ, ਇਹਨੇ ਕਹਿੰਦੇ ਕਬਰ ਦੇ ਵਿੱਚ ਪੈ ਕੇ ਮਿੱਟੀ ਹੋ ਜਾਣਾ। ਕਹਿੰਦੇ ਜੇ ਕਹਿੰਦੇ ਤੂੰ ਚਾਹੇ ਆਪਣੇ ਜਿਹੜੇ ਮਨ ਨੂੰ ਕਹਿੰਦੇ ਮਨ ਨੂੰ ਟਿਕਾ ਤੇ ਜਿਹੜੀਆਂ ਗਿਆਨ ਇੰਦਰੀਆਂ ਕਹਿੰਦੇ ਵਾਸ਼ਨਾਵਾਂ ਵਿੱਚ ਚਿੰਬੜੀ ਚਿੰਬੜਦੀਆਂ ਨੇ, ਭੱਜਦੀਆਂ ਨੇ, ਕਹਿੰਦੇ ਜੇ ਉਹਨਾਂ ਨੂੰ ਕਹਿੰਦੇ ਠਹਿਰਾ ਲਵੇਂ, ਅੱਜ ਹੀ ਤੈਨੂੰ ਕਹਿੰਦੇ ਅੱਲਾ ਦਾ ਮਿਲਾਪ ਹੋ ਜਾਵੇ। ਇਹ ਮਨ ਨੂੰ ਸਮਝਾਉਣ ਦੀ ਗੱਲ ਕਰਦੇ ਨੇ। ਸਮਝਣਾ ਕਾਹਦੇ ਨਾਲ ਆ? ਨਾਮ ਨਾਲ। ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ ਵੰਜਾਈਐ। ਕਹਿੰਦੇ ਜਦੋਂ ਪਤਾ ਵੀ ਇਸ ਸੰਸਾਰ ਵਿੱਚ ਬੈਠੇ ਨਹੀਂ ਰਹਿਣਾ, ਮਰ ਜਾਣਾ, ਕਹਿੰਦੇ ਫਿਰ ਪਤਾ ਨਹੀਂ ਕਹਿੰਦੇ ਮਨੁੱਖਾ ਜਨਮ ਕਦੋਂ ਹੋਵੇ, ਤੇ ਫਿਰ ਕਹਿੰਦੇ ਜਿਹੜੀ ਇਹ ਦੁਨੀਆ ਝੂਠੀ ਆ, ਜੋ ਖਤਮ ਹੋਣ ਵਾਲੀ ਆ, ਨਾਸ਼ਵਾਨ ਆ, ਕਿਉਂ ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਹਦੇ ਵਿੱਚ ਗਲਤਾਨ ਰਹੀਏ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਕਹਿੰਦੇ ਸੱਚੇ ਧਰਮ ਤੇ ਟਿਕ ਕੇ ਰਹੀਏ, ਝੂਠ ਦਾ ਸਹਾਰਾ ਨਾ ਲਈਏ। ਕਹਿੰਦੇ ਜੋ ਸਾਨੂੰ ਕਹਿੰਦੇ ਗੁਰੂ ਦੱਸਦਾ ਰਸਤਾ ਪਰਮੇਸ਼ਰ ਦੇ ਘਰ ਦਾ ਜਾਣ ਦਾ, ਉਹ ਰਸਤਾ ਅਪਣਾਈਏ। ਕਹਿੰਦੇ ਸ਼ੈਲ ਲਗੰਦੇ ਪਾਰ ਗੋਰੀ ਮਨ ਧੀਰਿਆ, ਕੰਚਨ ਵੰਨੇ ਪਾਸੇ ਕਲਵਤ ਚੀਰਿਆ। ਕਹਿੰਦੇ ਜਵਾਨਾਂ ਨੂੰ ਕਹਿੰਦੇ ਦਰਿਆ ਪਾਰ ਕਰਦਿਆਂ ਦੇਖ ਕਮਜ਼ੋਰ ਇਸਤਰੀ ਦਾ ਮਨ ਵੀ ਹੌਸਲਾ ਫੜ ਲੈਂਦਾ। ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਜਦੋਂ ਸੰਤ ਜਨਾਂ ਨੂੰ ਦੇਖਦੇ ਨੇ ਵੀ ਪਾਰ ਉਤਾਰਾ ਹੁੰਦਾ ਭਵਜਲ ਤੋਂ, ਕਹਿੰਦੇ ਦੂਸਰੇ ਵੀ ਉਹਨਾਂ ਦੇ ਸੰਗਤ ਦੇ ਵਿੱਚ ਆ ਜਾਂਦੇ ਨੇ। ਕਹਿੰਦੇ ਜੋ ਸੰਸਾਰਕ ਪਦਾਰਥਾਂ ਦੇ ਵਿੱਚ ਗਲਤਾਨ ਰਹਿੰਦੇ ਨੇ, ਉਹ ਬੜਾ ਦੁੱਖ ਸਹਿੰਦੇ ਨੇ। ਸੇਖ ਹਯਾਤੀ ਜਗ ਨਾ ਕੋਈ ਥਿਰ ਰਿਹਾ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ।
ਕਹਿੰਦੇ ਜਿਹੜਾ ਇਹ ਜੱਗ ਆ, ਇਹ ਚੱਲਣ ਹਾਰ ਆ। ਕਹਿੰਦੇ ਜਿੱਥੇ ਅਸੀਂ ਅੱਜ ਬੈਠੇ ਆ, ਇੱਥੋਂ ਪਤਾ ਨਹੀਂ ਕਿੰਨੇ ਪੂਰਾਂ ਦੇ ਪੂਰ ਹੋ ਕੇ ਚਲੇ ਗਏ। ਕੱਤਕ ਕੂੰਜਾਂ ਚੇਤ ਡੋ ਸਾਵਣ ਬਿਜਲੀਆਂ, ਸਿਆਲੇ ਸੋਹੰਦੀਆਂ ਪਿਰ ਗਲ ਬਾਹੜੀਆਂ। ਚੱਲੇ ਚੱਲਣ ਹਾਰ ਵਿਚਾਰਾ ਲੈ ਮਨੋ, ਗੰਢੇਂਦਿਆਂ ਛੇ ਮਾਹਾਂ ਤੁੜੰਦਿਆਂ ਹਿੱਕ ਖਿਨੋ। ਕਹਿੰਦੇ ਜਿਸ ਤਰ੍ਹਾਂ ਕੱਤਕ ਦੀਆਂ ਕੂੰਜਾਂ ਆਉਂਦੀਆਂ ਚਲੀਆਂ ਜਾਂਦੀਆਂ ਨੇ, ਚੇਤ ਦੇ ਮਹੀਨੇ 'ਚ ਜੰਗਲਾਂ 'ਚ ਅੱਗਾਂ ਲੱਗਦੀਆਂ ਨੇ, ਸਾਵਣ 'ਚ ਬਿਜਲੀਆਂ ਲਿਸ਼ਕ ਕੇ ਝੱਟ ਚਲੀਆਂ ਜਾਂਦੀਆਂ ਨੇ, ਸਰਦੀਆਂ ਵਿੱਚ ਕਹਿੰਦੇ ਆਪਣੇ ਪਤੀ ਦੇ ਗਲ ਦੇ ਵਿੱਚ ਇਸਤਰੀ ਦੀਆਂ ਬਾਹਾਂ ਸੋਂਹਦੀਆਂ ਨੇ। ਕਹਿੰਦੇ ਸਾਰੀਆਂ ਚੀਜ਼ਾਂ ਥੋੜ੍ਹ ਥੋੜ੍ਹ ਚਿਰੀਆਂ ਨੇ। ਇਸ ਤਰ੍ਹਾਂ ਹੀ ਕਹਿੰਦੇ ਆਪਣੇ ਵਿਚਾਰ ਕਰਕੇ ਦੇਖ ਮਨ 'ਚ, ਜਿਹੜਾ ਇਹ ਸੰਸਾਰ ਵਿੱਚ ਜੀਵਨ ਆ, ਇਹ ਵੀ ਥੋੜ੍ਹ ਚਿਰਾ। ਕਹਿੰਦੇ ਕਹਿੰਦੇ ਜੀਵ ਦਾ ਜਦੋਂ ਅੰਦਰ ਮਾਂ ਦੇ ਪੇਟ ਅੰਦਰ ਵਿਸਥਾਰ ਹੁੰਦਾ, ਬੱਚਾ ਬਣਦਾ, ਛੇ ਮਹੀਨੇ ਲੱਗ ਜਾਂਦੇ ਨੇ, ਪਰ ਜਦੋਂ ਕਹਿੰਦੇ ਖਤਮ ਹੁੰਦਾ, ਇੱਕ ਛਿਣ 'ਚ ਖਤਮ ਹੋ ਜਾਂਦਾ। ਇਸ ਤਰ੍ਹਾਂ ਦਾ ਕਹਿੰਦੇ ਜੀਵਨ ਆ, ਇਹਦਾ ਕਹਿੰਦੇ ਫਾਇਦਾ ਉਠਾ, ਉਹ ਪਰਮੇਸ਼ਰ ਦਾ ਨਾਮ ਜਪ। ਕਹਿੰਦੇ ਜਿਮੀ ਪੁੱਛੇ ਅਸਮਾਨ ਫਰੀਦਾ ਖੇਵਟ ਕਿਨ ਗਏ, ਜਾਲਣ ਗੋਰਾਂ ਨਾਲ ਉਲਾਮੈ ਜੀ ਸਹੇ। ਕਹਿੰਦੇ ਜ਼ਮੀਨ ਤੇ ਅਸਮਾਨ ਗਵਾਹ ਨੇ, ਕਹਿੰਦੇ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਕਹਾਉਂਦੇ ਸੀ, ਵੀ ਹੁਣ ਉਹ ਕਿੱਥੇ ਚਲੇ ਗਏ। ਕਹਿੰਦੇ ਕਿਸ ਤਰ੍ਹਾਂ ਜਿਹੜਾ ਕਹਿੰਦੇ ਸਰੀਰ ਆ, ਉਹ ਤੇ ਕਹਿੰਦੇ ਕਬਰ ਵਿੱਚ ਗਲਦਾ ਰਹਿੰਦਾ, ਪਰ ਜਿਹੜੇ ਕਹਿੰਦੇ ਕੀਤੇ ਹੋਏ ਕਰਮਾਂ ਦੇ ਫਲ ਸਹਿਣੇ ਪੈਂਦੇ ਨੇ, ਉਹ ਜਿੰਦ ਨੂੰ ਸਹਿਣੇ ਪੈਂਦੇ ਨੇ। ਕਹਿੰਦੇ ਹੇ ਜਿੰਦੇ, ਉਹਦਾ ਨਾਮ ਜਪ ਲਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਗੂਜਰੀ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਤੇਰਾ ਨਾਮ ਕਰੀ ਚਨ ਨਾਠੀਆ, ਜੇ ਮਨ ਉਰਸਾ ਹੋਏ। ਕਰਨੀ ਕੁੰਗੂ ਜੇ ਰਲੈ, ਘਟ ਅੰਤਰ ਪੂਜਾ ਹੋਏ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨ ਹੋਏ। ਰਹਾਉ।
ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਨਾਮ ਕਹਿੰਦੇ ਚੰਦਨ ਦੀ ਲੱਕੜੀ, ਚੰਦਨ ਦੀ ਲੱਕੜੀ ਆ, ਜੇ ਕਹਿੰਦੇ ਮੇਰਾ ਮਨ ਇਸ ਚੰਦਨ ਦੀ ਲੱਕੜੀ ਨੂੰ ਘਸਾਉਣ ਲਈ ਵੱਟਾ ਬਣ ਜਾਏ, ਕਹਿੰਦੇ ਵੀ ਇਸ ਤਰ੍ਹਾਂ ਤੇਰੇ ਨਾਮ ਦਾ ਜਾਪ ਹੋਏ ਤੇ ਨਾਲ ਕਹਿੰਦੇ ਚੰਗੇ ਆਚਰਣ ਦਾ ਕੇਸਰ ਬਣ ਜਾਏ, ਕਹਿੰਦੇ ਫਿਰ ਇਸ ਤਰ੍ਹਾਂ ਕਹਿੰਦੇ ਹਿਰਦੇ ਦੇ ਵਿੱਚ ਤੇਰੀ ਪੂਜਾ ਹੁੰਦੀ ਰਹੇ। ਕਹਿੰਦੇ ਪੂਜਾ ਕਿਹੜੀ ਆ? ਹੋਰ ਕਹਿੰਦੇ ਕੋਈ ਮੂਰਤੀ ਪੂਜਾ ਕਰਨੀ, ਹੋਰ ਕਿਸੇ ਕਿਸਮ ਦੀ ਪੂਜਾ, ਕੋਈ ਪੂਜਾ ਨਹੀਂ ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾਂ। ਪੂਜਾ ਕੀਚੈ ਨਾਮ ਧਿਆਈਏ, ਪੂਜਾ ਇਹੀ ਆ ਸਿਰਫ ਤੇ ਸਿਰਫ ਪਰਮੇਸ਼ਰ ਦਾ ਨਾਮ ਧਿਆਉਣਾ। ਬਿਨ ਨਾਵੈ ਪੂਜ ਨਾ ਹੋਏ, ਪਰਮੇਸ਼ਰ ਦਾ ਨਾਮ ਧਿਆਉਣ ਤੋਂ ਬਿਨਾਂ ਕਹਿੰਦੇ ਪਰਮੇਸ਼ਰ ਦੀ ਪੂਜਾ ਹੋ ਹੀ ਨਹੀਂ ਸਕਦੀ। ਬਾਹਰ ਦੇਵ ਪਖਾਲੀਐ ਜੇ ਮਨ ਧੋਵੈ ਕੋਏ, ਜੂਠ ਲਹੇ ਜੀਉ ਮਾਂਜੀਐ ਮੋਖ ਪਿਆਣਾ ਹੋਏ। ਕਹਿੰਦੇ ਬਾਹਰੋਂ ਤਾਂ ਮੂਰਤੀਆਂ ਦਾ ਇਸ਼ਨਾਨ ਕਰਾਉਂਦੇ ਨੇ, ਕਹਿੰਦੇ ਤਾਂ ਗੱਲ ਆ ਜੇ ਅੰਦਰੋਂ ਕਹਿੰਦੇ ਮਨ ਨੂੰ ਧੋਤਾ ਜਾਵੇ, ਮਨ ਦੀ ਮੈਲ ਨੂੰ ਧੋਤਾ ਜਾਵੇ, ਤਾਂ ਫਿਰ ਮਨ ਦੀ ਜੂਠ ਲਹਿ ਜਾਵੇ, ਮਨ ਤੋਂ ਵਿਕਾਰ ਲਹਿ ਜਾਣ, ਫਿਰ ਕਹਿੰਦੇ ਮਨ ਤੋਂ ਤ੍ਰਿਸ਼ਨਾ ਆਸਾ ਲਹਿ ਜਾਣ, ਵਿਕਾਰ ਲਹਿ ਜਾਣ। ਇਸ ਤਰ੍ਹਾਂ ਕਹਿੰਦੇ ਮਨ ਸਾਫ਼ ਹੋ ਜਾਵੇ, ਉਹ ਮਨ ਦਾ ਇਸ਼ਨਾਨ ਹੋਵੇ, ਨਾ ਕਿ ਬਾਹਰੋਂ ਮੂਰਤੀਆਂ ਦਾ ਇਸ਼ਨਾਨ। ਪਸ਼ੂ ਮਿਲੈ ਚੰਗਿਆਈਆਂ ਖੜ ਖਾਵੈ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਤ੍ਰਿਗ ਜੀਵਨ ਕਰਮ ਕਰੇ। ਕਹਿੰਦੇ ਜਿਹੜੇ ਪਸ਼ੂ ਨੇ ਉਹ ਮਨੁੱਖ ਜਾਤੀ ਨਾਲੋਂ ਨੀਵੇਂ ਨੇ, ਪਰ ਕਹਿੰਦੇ ਮਨੁੱਖ ਦਾ ਜੀਣਾ ਵਿਅਰਥ ਆ, ਕਹਿੰਦੇ ਜੋ ਨਾਮ ਤੋਂ ਬਿਨਾਂ ਜੀ ਰਿਹਾ। ਉਹਦੇ ਨਾਲੋਂ ਤਾਂ ਉਹ ਪਸ਼ੂ ਚੰਗੇ ਨੇ ਜਿਹੜੇ ਕਹਿੰਦੇ ਘਾਹ ਫੂਸ ਖਾਂਦੇ ਨੇ ਪਰ ਅੰਮ੍ਰਿਤ ਵਰਗਾ ਮਿੱਠਾ ਦੁੱਧ ਦਿੰਦੇ ਨੇ। ਕਹਿੰਦੇ ਨੇੜਾ ਹੈ ਦੂਰ ਨ ਜਾਣਿਓ ਨਿਤ ਸਾਰੇ ਸਮਾਲੇ, ਜੋ ਦੇਵੈ ਸੋ ਖਾਵਣਾ ਕਹੋ ਨਾਨਕ ਸਾਚਾ ਹੇ। ਫਿਰ ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਨੂੰ ਦੂਰ ਨਾ ਜਾਣੋ, ਉਹ ਸਾਡੇ ਅੰਗ ਸੰਗ ਆ, ਉਹ ਹਰ ਵਕਤ ਸਾਡੀ ਸੰਭਾਲ ਕਰ ਰਿਹਾ, ਪ੍ਰਤਿਪਾਲਣਾ ਕਰ ਰਿਹਾ। ਜੋ ਦਿੰਦਾ ਅਸੀਂ ਉਹ ਖਾਂਦੇ ਹਾਂ, ਜਿਵੇਂ ਸਾਡੀ ਸੰਭਾਲ ਕਰਦਾ ਅਸੀਂ ਰਹਿੰਦੇ ਹਾਂ, ਸਾਡੇ ਨਾਲੋਂ ਦੂਰ ਨਹੀਂ ਬਿਲਕੁਲ ਹੀ ਪਰਮੇਸ਼ਰ। ਗੂਜਰੀ ਮਹੱਲਾ ਪਹਿਲਾ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੈ ਮੁਖ ਕੰਠ ਸਵਾਰ। ਤਾਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੇ ਗੋਬਾਰ।
ਪ੍ਰੀਤਮ ਕਿਉ ਬਿਸਰੈ ਮੇਰੇ ਪ੍ਰਾਣ ਆਧਾਰ। ਜਾ ਕੀ ਭਗਤ ਕਰੈ ਜਨ ਪੂਰੇ, ਮੁਨ ਜਨ ਸੇਵੈ ਗੁਰ ਵਿਚਾਰ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਬ੍ਰਹਮੇ ਦਾ ਜਨਮ ਵਿਸ਼ਨੂੰ ਦੀ ਧੁੰਨੀ ਵਿੱਚ ਉੱਗੇ ਕਮਲ ਦੇ ਫੁੱਲ ਦੀ ਨਾਲ ਤੋਂ ਹੋਇਆ ਸੀ। ਫੇਰ ਕਹਿੰਦੇ ਬੜੇ ਮਤਲਬ ਬ੍ਰਹਮਾ ਨੇ ਆਪਣਾ ਮੁਖ ਸਵਾਰ ਕੇ, ਕੰਠ ਸਵਾਰ ਕੇ ਵੇਦ ਕਹਿੰਦੇ ਪੜ੍ਹਦਾ ਰਿਹਾ। ਫੇਰ ਕਹਿੰਦੇ ਉਹਨੇ ਸੋਚਿਆ ਵੀ ਜਿੱਥੋਂ ਮੇਰਾ ਜਨਮ ਹੋਇਆ ਮੈਂ ਉਹਦਾ ਅੰਤ ਪਾ ਲਵਾਂ। ਫਿਰ ਹਜ਼ਾਰਾਂ ਹੀ ਸਾਲ ਕਹਿੰਦੇ ਉਸ ਨਾਲ 'ਚ ਜਾਂਦਾ ਆਉਂਦਾ ਰਿਹਾ, ਪਰ ਆਪਣੇ ਆਪ ਨੂੰ ਜਨਮ ਦੇਣ ਵਾਲੇ ਦਾਤੇ ਦਾ ਅੰਤ ਨਹੀਂ ਪਾ ਸਕਿਆ। ਕਹਿੰਦੇ ਕਹਿੰਦੇ ਉਹ ਪਰਮੇਸ਼ਰ ਜਿਹਦੀ ਭਗਤੀ ਸਾਰੇ ਮਾਨਵ ਜਾਤੀ, ਸਾਰੇ ਮੁਨੀ ਜਨ, ਸਾਰੇ ਦੇਵਤੇ ਕਰਦੇ ਨੇ, ਉਹਨੂੰ ਉਹਦੀ ਸੇਵਾ ਭਗਤੀ ਕਹਿੰਦੇ ਗੁਰੂ ਦੀ ਵਿਚਾਰ ਤੇ ਚੱਲ ਕੇ ਕਰੋ। ਉਹ ਪਰਮੇਸ਼ਰ ਕਹਿੰਦੇ ਜੋ ਸਾਡੇ ਪ੍ਰਾਣਾਂ ਦਾ ਆਸਰਾ, ਕਿਉਂ ਉਹ ਜੀਵ ਨੂੰ ਭੁੱਲ ਜਾਂਦਾ? ਕਹਿੰਦੇ ਕਿਉਂ ਨਹੀਂ ਜੀਵ ਉਹਦੀ ਭਗਤੀ ਕਰਦਾ? ਰਵਿ ਸਸ ਦੀਪਕ ਜਾ ਕੇ ਤ੍ਰਿਭਵਨ ਏਕਾ ਜੋਤ ਮੁਰਾਰ। ਗੁਰਮੁਖ ਹੋਏ ਸੋ ਅਹਨਸ ਨਿਰਮਲ, ਮਨਮੁਖ ਰੈਣ ਅੰਧਾਰ। ਕਹਿੰਦੇ ਉਸ ਪਰਮੇਸ਼ਰ ਦੀ ਜੋਤ ਤਿੰਨਾਂ ਭਵਨਾਂ 'ਚ ਵਿਆਪਕ ਆ। ਉਸ ਪਰਮੇਸ਼ਰ ਦੀ ਜਿਹਦੇ ਚੰਦ ਤੇ ਸੂਰਜ ਛੋਟੇ ਛੋਟੇ ਦੀਪਕ ਬਣਾਏ ਹੋਏ ਨੇ। ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਹਰ ਵਕਤ ਪਰਮੇਸ਼ਰ ਦਾ ਨਾਮ ਜਪ ਕੇ ਪਵਿੱਤਰ ਜੀਵਨ ਵਾਲੇ ਬਣਦੇ ਨੇ, ਪਰ ਜਿਹੜੇ ਮਨਮੁਖ ਨੇ ਪਰਮੇਸ਼ਰ ਦਾ ਨਿਆਂ ਪਰਮੇਸ਼ਰ ਦਾ ਨਾਮ ਭੁੱਲ ਜਾਂਦੇ ਨੇ, ਉਹਨਾਂ ਦੀ ਜ਼ਿੰਦਗੀ ਅਗਿਆਨਤਾ ਵਿੱਚ ਬੀਤਦੀ ਆ। ਸਿੱਧ ਸਮਾਧ ਕਰੈ ਨਿਤ ਝਗਰਾ, ਦੁਹ ਲੋਚਨ ਕਿਆ ਹੇਰੈ। ਅੰਤਰ ਜੋਤ ਸ਼ਬਦ ਧੁਨ ਜਾਗੈ, ਸਤਿਗੁਰ ਝਗਰ ਨਿਬੇਰੈ। ਕਹਿੰਦੇ ਸਿੱਧ ਸਮਾਧੀਆਂ ਲਾਉਣ ਵਾਲੇ ਜੋਗੀ ਕਹਿੰਦੇ ਬੜੇ ਯਤਨ ਕਰਦੇ ਨੇ, ਕਹਿੰਦੇ ਮਤਲਬ ਕਿਸ ਤਰ੍ਹਾਂ ਪਰਮੇਸ਼ਰ ਨੂੰ ਸਮਾਧੀਆਂ ਲਾ ਕੇ ਦੇਖਣ ਦਾ ਯਤਨ ਕਰਦੇ ਨੇ। ਕਹਿੰਦੇ ਉਹ ਪਰਮੇਸ਼ਰ ਅੱਖਾਂ ਦੇ ਰਾਹੀਂ, ਇਹ ਜਿਹੜੀਆਂ ਅੱਖਾਂ ਸੰਸਾਰ ਨੂੰ ਦੇਖਦੀਆਂ ਨੇ, ਇਹਨਾਂ ਰਾਹੀਂ ਨਹੀਂ ਨਜ਼ਰ ਆਉਂਦਾ। ਕਹਿੰਦੇ ਉਹ ਤਾਂ ਕਹਿੰਦੇ ਸਤਿਗੁਰ ਨੇ ਸਾਰਾ ਝਗੜਾ ਨਿਬੇੜ ਦਿੱਤਾ। ਪਰਮੇਸ਼ਰ ਤਾਂ ਕਹਿੰਦੇ ਮਨ ਦੀਆਂ ਅੱਖਾਂ ਰਾਹੀਂ ਜਦੋਂ ਅੰਤਰ ਆਤਮੇ ਜੀਵ ਦੇ ਪਰਮੇਸ਼ਰ ਦੇ ਨਾਮ ਦੀ ਸ਼ਬਦ ਦੀ ਧੁਨੀ ਚੱਲਦੀ ਆ, ਜਦੋਂ ਪਰਮੇਸ਼ਰ ਦਾ ਨਾਮ ਜਪਦਾ ਜੀਵ, ਨਾਮ ਜਪਦਾ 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 ਪਰਮੇਸ਼ਰ ਦੀ ਰਹਿਮਤ ਹੁੰਦੀ ਆ, ਤਾਂ ਅੰਤਰ ਆਤਮੇ ਪਰਮੇਸ਼ਰ ਦਾ ਅਨੁਭਵ ਹੋ ਜਾਂਦਾ। ਪਰਮੇਸ਼ਰ ਬਾਹਰਲੀਆਂ ਅੱਖਾਂ ਨਾਲ ਨਹੀਂ ਦਿਖਦਾ, ਉਹ ਅਦ੍ਰਿਸ਼ਟ ਹੈ, ਮਨ ਦੀਆਂ ਅਦ੍ਰਿਸ਼ਟ ਅੱਖਾਂ ਦੇ ਨਾਲ ਅਨੁਭਵ ਕੀਤਾ ਜਾ ਸਕਦਾ।
ਉਹਦੀ ਰਹਿਮਤ ਸਦਕਾ। ਸੁਰ ਨਰ ਨਾਥ ਬੇਅੰਤ ਅਜੂਨੀ, ਸਾਚੈ ਮਹਿਲ ਅਪਾਰਾ। ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਕਹਿੰਦੇ ਹੇ ਮਾਨਵਾਂ ਦੇ ਤੇ ਦੇਵਤਿਆਂ ਦੇ ਮਾਲਕ ਬੇਅੰਤ ਪ੍ਰਭੂ ਜੀ, ਜੋ ਜੂਨੀਆਂ ਤੋਂ ਰਹਿਤ ਹੋ, ਜਿਨ੍ਹਾਂ ਦਾ ਮਹਿਲ ਅਟਲ ਹੈ, ਕਹਿੰਦੇ ਪਰਮੇਸ਼ਰ ਜੀ, ਹੇ ਜਗਤ ਦੇ ਦਾਤੇ, ਕਹਿੰਦੇ ਸਾਨੂੰ ਕਹਿੰਦੇ ਅਡੋਲਤਾ ਬਖਸ਼ੋ, ਆਪਣੀ ਮਿਹਰ ਕਰਕੇ ਕਹਿੰਦੇ ਸਾਡਾ ਇਸ ਸੰਸਾਰ ਦੇ ਭਵਜਲ ਤੋਂ ਪਾਰ ਉਤਾਰਾ ਕਰੋ ਪਰਮੇਸ਼ਰ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।